ਅਸੀਂ ਪਿਛ- ਪਿਛਲੇ ਤਿੰਨ ਸਾਲਾਂ ਤੋਂ ਵੀਟ ਗ੍ਰਾਸ ਦਾ ਲੰਗਰ ਚਲਾ ਰਹੇ ਹਾਂ ਤੇ ਬਹੁਤ ਲੋਕ ਆ ਕੇ ਛਕ ਕੇ ਜਾਂਦੇ ਆ ਤੇ ਬਹੁਤ ਬਿਮਾਰੀਆਂ ਤੋਂ ਇਹ ਫਾਇਦਾ ਕਰਦਾ ਹੈ, ਕੈਂਸਰ ਵਰਗੀਆਂ ਬਿਮਾਰੀਆਂ ਤੋਂ।
ਸਾਨੂੰ ਦੋ ਸਾਲ ਹੋ ਗਿਆ, ਐਤਕੀ ਤੀਜਾ ਸਾਲ ਸ਼ੁਰੂ ਹੈ ਤੇ ਵੀਟ ਗ੍ਰਾਸ ਦਾ ਲੰਗਰ ਵੀ ਚੱਲ ਰਿਹਾ ਹੈ। ਸਭ ਨੂੰ ਸੇਵਾ 'ਚ ਹਿੱਸਾ ਪਾਉਣਾ ਚਾਹੀਦਾ ਤੇ ਸਭ ਨੂੰ ਹੀ ਵੀ ਇਹ ਲੰਗਰ ਛਕਣਾ ਚਾਹੀਦਾ।
ਸੁਬਾਹ ਸਾਢੇ ਤਿੰਨ ਆ ਜਾਂਦੇ ਆ ਸੇਵਾਦਾਰ ਭਰਾ ਤੇ ਸੱਤ ਵਜੇ ਤੱਕ ਅਸੀਂ ਲੰਗਰ ਚਲਾਉਂਦੇ ਹਾਂ, ਪੰਜ ਤੋਂ ਲੈ ਕੇ ਜੀ ਸੁਬਾਹ, ਤੇ ਦੋ ਢਾਈ ਮਹੀਨੇ ਲੰਗਰ ਚੱਲਦਾ ਜੀ ਤੇ ਸਾਰੇ ਨਗਰ ਦਾ ਬਹੁਤ ਸਹਿਯੋਗ ਆ ਜੀ।
ਵਿਅਕਤੀ ਚਿੱਟਾ ਵੀ ਲਾਉਂਦਾ, ਉਹਨੂੰ ਸੌ ਐਮ ਐਲ ਦੇ ਦਈਏ, ਉਹ ਚਿੱਟੇ ਦੀ ਡੋਜ਼ ਵੀ ਛੱਡ ਸਕਦਾ। ਇਹ ਮੁੱਖ ਲਾਭ ਮੇਨ ਤਾਂ ਕੈਂਸਰ ਨੂੰ ਬਹੁਤ ਵਧੀਆ ਚੀਜ਼ ਹੈ।
ਹੋਰ ਕੋਈ ਬਿਮਾਰੀਆਂ ਜਿਵੇਂ ਨਾਰਮਲ ਹੁੰਦੀਆਂ ਲੋਕਾਂ ਨੂੰ, ਬਲੱਡ ਪ੍ਰੈਸ਼ਰ ਵਗੈਰਾ?
ਬਲੱਡ ਪ੍ਰੈਸ਼ਰ ਹੋ ਗਿਆ, ਕੈਂਸਰ ਹੋ ਗਿਆ, ਗਠੀਆ ਵਾਹ ਹੋ ਗਈ, ਸ਼ੂਗਰ ਹੋ ਗਈ, ਇਹ ਚੀਜ਼ਾਂ ਨੂੰ ਵਧੀਆ ਚੀਜ਼।
ਅਸੀਂ ਪਿਛ- ਪਿਛਲੇ ਤਿੰਨ ਸਾਲਾਂ ਤੋਂ ਵੀਟ ਗ੍ਰਾਸ ਦਾ ਲੰਗਰ ਚਲਾ ਰਹੇ ਹਾਂ ਤੇ ਬਹੁਤ ਲੋਕ ਆ ਕੇ ਛਕ ਕੇ ਜਾਂਦੇ ਆ ਤੇ ਅਸੀਂ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਆ ਕੇ ਛਕਣ ਤੇ ਬਹੁਤ ਬਿਮਾਰੀਆਂ ਤੋਂ ਇਹ ਫਾਇਦਾ ਕਰਦਾ ਹੈ, ਕੈਂਸਰ ਵਰਗੀਆਂ ਬਿਮਾਰੀਆਂ ਤੋਂ, ਤੇ ਵੱਧ ਤੋਂ ਵੱਧ ਆਉਣ ਤੇ ਛਕ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਇਹ ਵੀਟ ਗ੍ਰਾਸ ਦਾ ਲੰਗਰ ਬਹੁਤ ਵਧੀਆ ਚੀਜ਼ ਹੈ। ਇਹ ਸਭ ਨੂੰ ਲੰਗਰ ਛਕਣਾ ਚਾਹੀਦਾ ਤੇ ਸਭ ਨੂੰ ਇਸ ਸੇਵਾ 'ਚ ਹਿੱਸਾ ਪਾਉਣਾ ਚਾਹੀਦਾ। ਸਾਨੂੰ ਦੋ ਸਾਲ ਹੋ ਗਿਆ, ਐਤਕੀ ਤੀਜਾ ਸਾਲ ਸ਼ੁਰੂ ਹੈ ਤੇ ਵੀਟ ਗ੍ਰਾਸ ਦਾ ਲੰਗਰ ਵੀ ਚੱਲ ਰਿਹਾ ਹੈ। ਸਭ ਨੂੰ ਸੇਵਾ 'ਚ ਹਿੱਸਾ ਪਾਉਣਾ ਚਾਹੀਦਾ ਤੇ ਸਭ ਨੂੰ ਹੀ ਵੀ ਇਹ ਲੰਗਰ ਛਕਣਾ ਚਾਹੀਦਾ। ਇਹ ਬਹੁਤ ਰੋਗਾਂ ਬਾਰੇ ਠੀਕ ਹੈ। ਇਹ ਸਾਡੇ ਪਿੰਡ ਦੇ ਲੜਕਿਆਂ ਵੱਲੋਂ ਬ- ਚੱਲ ਰਿਹਾ ਵੀ ਇਹ ਸਾਥ ਦਿਓ ਇਹਨਾਂ ਦਾ, ਸਾਰੇ ਮ- ਬੱਚੇ ਆਉਣ ਇੱਥੇ ਤੇ ਸਗੋਂ ਇਹ ਸਿੱਖਣ ਨਾਲ ਸਿੱਖਿਆ ਆਉਂਦੀ ਹੈ, ਗੁਰੂ ਘਰ ਆ ਕੇ ਚੰਗੇ ਕੰਮ ਕਿੱਤੇ ਲੱਗਣ ਸਾਰੇ।
ਤੇ ਇਹ ਬਹੁਤ ਵਧੀਆ ਚੀਜ਼ ਹੈ।
ਇਹ ਲੰਗਰ ਤਕਰੀਬਨ ਤਿੰਨ ਸਾਲ ਹੋ ਗਏ ਜੀ ਆਪਣੇ ਆਏ ਸਾਲ ਹੀ ਲਗਾਤਾਰ ਚੱਲਦਾ ਜੀ। ਤੇ ਇਹ ਲੰਗਰ ਸਾਰੇ ਸੇਵਾਦਾਰ ਭਰਾ ਬਹੁਤ ਸਹਿਯੋਗ ਦਿੰਦੇ ਆ ਜੀ। ਬਾਕੀ ਨਗਰ ਦਾ ਬ- ਬਹੁਤ ਸਹਿਯੋਗ ਆ ਜੀ ਤੇ ਹਰ ਇੱਕ ਵੀਰ ਬਹੁਤ ਸੇਵਾ ਕਰਦਾ ਜੀ। ਸਵੇਰ ਸਾਢੇ ਤਿੰਨ ਆ ਜਾਂਦੇ ਆ ਸੇਵਾਦਾਰ ਭਰਾ ਤੇ ਸੱਤ ਵਜੇ ਤੱਕ ਅਸੀਂ ਲੰਗਰ ਚਲਾਉਂਦੇ ਹਾਂ, ਪੰਜ ਤੋਂ ਲੈ ਕੇ ਜੀ ਸੁਬਾਹ, ਤੇ ਦੋ ਢਾਈ ਮਹੀਨੇ ਲੰਗਰ ਚੱਲਦਾ ਜੀ ਤੇ ਸਾਰੇ ਨਗਰ ਦਾ ਬਹੁਤ ਸਹਿਯੋਗ ਆ ਜੀ। ਤੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਜੀ, ਵੱਧ ਤੋਂ ਵੱਧ ਸੰਗਤ ਇਹਨੂੰ ਛਕ ਕੇ ਲਾਹਾ ਲਵੇ, ਕਿਉਂਕਿ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਵੀ ਜੜੋਂ ਖਤਮ ਕਰਨ ਦੀ ਸਮਰੱਥਾ ਰੱਖਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡਾ ਉਪਰਾਲਾ ਹੈ ਜੀ ਨੌਜਵਾਨਾਂ ਦਾ ਅਤੇ ਸਾਰੇ ਪਿੰਡ ਦੇ ਨੂੰ ਸਹਿਯੋਗ ਕਰਨਾ ਚਾਹੀਦਾ ਇਹਨਾਂ ਮੁੰਡਿਆਂ ਦਾ, ਅਤੇ ਇਹ ਬਹੁਤ ਬਿਮਾਰੀਆਂ ਤੋਂ ਬੰਦੇ ਨੂੰ ਰਾਹਤ ਮਿਲਦੀ ਹੈ ਇਸ ਨਾਲ। ਅਤੇ
ਤੁਸੀਂ ਕਿੰਨੇ ਚਿਰ ਤੋਂ ਇਹ ਲੈ ਰਹੇ ਹੋ ਲੰਗਰ?
ਮੈਂ ਸ਼ੁਰੂ ਤੋਂ ਹੀ, ਜਦੋਂ ਤੋਂ ਸ਼ੁਰੂ ਕੀਤਾ ਇਹਨਾਂ ਨੇ, ਉਦੋਂ ਤੋਂ ਹੀ ਲੈ ਰਿਹਾ ਅਤੇ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ ਅਤੇ ਇਹਦੇ ਨਾਲ ਬਹੁਤ ਰਾਹਤ ਮਿਲਦੀ ਹੈ।
ਹੂੰ
ਹਾਂਜੀ।
ਤੇ ਇੱਥੇ ਸੇਵਾ ਚੱਲਦੀ ਆ, ਆਸੇ ਪਾਸੇ ਲੋਕ ਵੀ ਆਉਂਦੇ ਆ ਜਾਂ ਕੀ ਅਪੀਲ ਕਰੋਗੇ ਲੋਕਾਂ ਨੂੰ?
ਥੋ ਲੋਕਾਂ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਇਹਦਾ ਫਾਇਦਾ ਲਾਉਣ। ਜੋ ਬੱਚੇ ਜਿਹੜੇ ਨੌਜਵਾਨ ਸਾਡੇ ਪਿੰਡ ਦੇ ਤਿੰਨ ਵਜੇ ਲਗਭਗ ਇਹ ਸ਼ੁਰੂ ਕਰ ਦਿੰਦੇ ਆ ਇਹਦਾ ਆਪਦਾ ਤਿਆਰ ਕਰਨਾ, ਅਤੇ ਪੰਜ ਵਜੇ ਸ਼ੁਰੂ ਕਰ ਦਿੰਦੇ ਆ ਅਤੇ ਸੱਤ ਵਜੇ ਤੱਕ ਇਹਨਾਂ ਦੀ ਸੇਵਾ ਚੱਲਦੀ ਹੈ। ਅਤੇ ਸਾਰੇ ਲੋਕਾਂ ਨੂੰ ਚਾਹੀਦਾ, ਖਾਸ ਕਰਕੇ ਮਧੀਰ ਦੇ ਲੋਕਾਂ ਨੂੰ ਤਾਂ ਚਾਹੀਦਾ ਵੀ ਇਹਦਾ ਫਾਇਦਾ ਲਿਆ ਜਾਵੇ।
ਬਹੁਤ ਚੰਗੀ ਸੇਵਾ ਹੈ। ਪਿੰਡ ਦੇ ਨੌਜਵਾਨਾਂ ਵੱਲੋਂ ਲਗਾਤਾਰ ਤੀਸਰਾ ਸਾਲ ਚੱਲ ਪਿਆ ਵੀਟ ਗ੍ਰਾਸ ਸੇਵਾ ਨੂੰ। ਬਹੁਤ ਮਹਾਨ ਸੇਵਾ ਹੈ। ਇਹਦੇ ਬਹੁਤ ਸਾਰੇ ਫਾਇਦੇ ਨੇ, ਬਹੁਤ ਸਾਰੇ ਗੁਣ ਨੇ ਵੀਟ ਗ੍ਰਾਸ ਦੇ। ਮੈਂ ਲਗਾਤਾਰ ਲੈ ਰਿਹਾ। ਇਹਦੇ ਨਾਲ ਵੱਖ-ਵੱਖ ਬਿਮਾਰੀਆਂ ਤੋਂ ਬਹੁਤ ਰਾਹਤ ਮਿਲਦੀ ਹੈ, ਜਿਵੇਂ ਕਿ ਆਰ ਏ ਫੈਕਟਰ, ਇਸੇ ਤਰ੍ਹਾਂ ਖੂਨ ਗਾੜਾ ਹੋਣਾ ਜਾਂ ਕੋਈ ਭੈੜੀਆਂ ਬਿਮਾਰੀਆਂ, ਸਾਰੀਆਂ ਤੋਂ ਬਹੁਤ ਰਾਹਤ ਆ। ਮੇਰਾ ਖੂਨ ਖੁਦ ਦਾ ਖੂਨ ਗਾੜਾ ਹੁੰਦਾ ਸੀ, ਜੋ ਕਿ ਇਹਦੇ ਨਾਲ ਬਹੁਤ ਸਟੇਬਲ ਰਹਿੰਦਾ ਹੁਣ। ਇਸ ਤਰ੍ਹਾਂ ਹੋਰ ਵੀ ਇਹਦੇ ਬਹੁਤ ਸਾਰੇ ਫਾਇਦੇ ਨੇ। ਬਹੁਤ ਮਹਾਨ ਸੇਵਾ ਹੈ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਪਿੰਡ ਦੇ ਨੌਜਵਾਨਾਂ ਦੇ, ਜਿਹੜੇ ਇਹ ਲਗਾਤਾਰ ਸੇਵਾ ਨਿਭਾ ਰਹੇ ਨੇ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ ਜਿਹੜੇ ਹੱਦ ਤੱਕ ਨਹੀਂ ਪੀਣ ਆ ਰਹੇ?
ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਇਹ ਸੇਵਾ ਦੀ ਲਾਭ ਉਠਾਓ, ਇਸ ਸੇਵਾ ਦਾ ਲਾਭ ਉਠਾਓ। ਆ ਕੇ ਸਵੇਰ ਸਵੇਰੇ ਵੀਟ ਗ੍ਰਾਸ ਲਓ ਤੇ ਆਪਣੇ ਵੱਖ-ਵੱਖ ਬਿਮਾਰੀਆਂ ਤੋਂ ਛੁਟਕਾਰਾ ਪਾਓ।
ਇਹਦੀ ਪ੍ਰਕਿਰਿਆ ਸਭ ਤੋਂ ਪਹਿਲਾਂ ਤਾਂ ਆਰਗੈਨਿਕ ਹੀ ਮਿੱਟੀ ਹੈ ਜੀ ਤੇ ਆਰਗੈਨਿਕ ਹੀ ਕਣਕ ਲੈਣੀ ਚਾਹੀਦੀ ਹੈ ਜੀ, ਜਿਹਦੇ ਵਿੱਚ ਕਿ ਆਰਗੈਨਿਕ ਦੇ ਜਿਹੜੀ ਮਿੱਟੀ ਆ ਉਹ ਪੰਜ ਸੱਤ ਸਾਲ ਤੋਂ ਪਹਿਲਾਂ ਪੈਸਟੀਸਾਈਡ ਤੋਂ ਰਹਿਤ ਹੋਣੀ ਚਾਹੀਦੀ ਆ। ਜਿਹੜੀ ਕਣਕ ਅਸੀਂ ਉਹ ਵੀ ਮੱਧ ਪ੍ਰਦੇਸ਼ ਦੀ ਸਨ ਬ੍ਰਾਂਡ ਕਣਕ ਵਰਤਦੇ ਹਾਂ। ਤੇ ਉਸ ਤੋਂ ਬਾਅਦ ਇਹ ਜੋ ਇਨਵੇਟਰ ਵਾਲੀਆਂ ਬੈਟਰੀ ਦੀਆਂ ਟਰੇਆਂ ਹੁੰਦੀਆਂ, ਉਹ ਲੈ ਕੇ ਉਹਦੇ ਵਿੱਚ ਟਰੇ ਨੂੰ ਮਿੱਟੀ ਦੀ ਭਰ ਕੇ ਤੇ ਉਹਦੇ ਵਿੱਚ ਢਾਈ ਤੋਂ ਤਿੰਨ ਸੌ ਗ੍ਰਾਮ ਕਣਕ ਦਾ ਬੀਜ ਪਾ ਕੇ ਤੇ ਉਹਦੇ ਵਿੱਚ ਉਹਨੂੰ ਉਗਰਾਇਆ ਜਾਂਦਾ ਤੇ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਇਹ ਕਣਕ ਉੱਗਰ ਕੇ ਤੇ ਜੂਸ ਲਈ ਤਿਆਰ ਹੋ ਜਾਂਦੀ ਹੈ, ਜਿਹਦੇ ਵਿੱਚ ਕਿ ਅਸੀਂ ਇਹ ਛੇ ਤੋਂ ਨੌ ਇੰਚ ਤੱਕ ਹੋ ਜਾਂਦੀ ਆ।
ਉਸ ਤੋਂ ਬਾਅਦ ਇਹਦੀ ਸੇਵਾਦਾਰ ਸੁਬਾਹ ਗੁਰੂ ਘਰੇ ਆ ਕੇ ਤੇ ਇਹਦੀ ਕਟਾਈ ਕਰਕੇ, ਇਹਨੂੰ ਚੰਗੀ ਤਰ੍ਹਾਂ ਧੋ ਕੇ, ਉਸ ਤੋਂ ਬਾਅਦ ਕੁੰਡੇ ਘੋਟੇ ਵਿੱਚ ਕੁੱਟ ਕੇ ਫਿਰ ਅਸੀਂ ਸੰਗਤਾਂ ਨੂੰ ਸੇਵਨ ਕਰਾਉਂਦੇ।
ਹੂੰ ਤੇ ਕਿੰਨੀ ਮਾਤਰਾ ਵਿੱਚ ਕਿਵੇਂ ਕੋਈ ਇਹਦਾ ਹੁੰਦਾ ਸਿਸਟਮ?
ਇਹ ਪੱਚੀ ਤੋਂ ਤੀਹ ਐਮ ਐਲ ਅਸੀਂ ਹ- ਪਰ ਪਰ ਵਿਅਕਤੀ ਨੂੰ ਅਸੀਂ ਡੋਜ਼ ਦਿੰਦੇ ਹਾਂ ਜੀ। ਜੇ ਕੋਈ ਕੈਂਸਰ ਵਾਲਾ, ਉਹਨੂੰ ਕੋਈ ਪੰਜਾਹ ਐਮ ਐਲ ਵੀ ਦੇ ਦਿੰਦੇ ਹਾਂ, ਤੇ ਜੇ ਕੋਈ ਵਿਅਕਤੀ ਚਿੱਟਾ ਵੀ ਲਾਉਂਦਾ, ਉਹਨੂੰ ਸੌ ਐਮ ਐਲ ਦੇ ਦਈਏ ਤਾਂ ਉਹ ਚਿੱਟੇ ਦੀ ਡੋਜ਼ ਵੀ ਛੱਡ ਸਕਦਾ।
ਅੱਛਾ, ਚਿੱਟੇ ਨੂੰ ਵੀ ਜਿਹੜਾ ਰੋਕਥਾਮ ਕਰਦਾ ਹੈ।
ਹਾਂਜੀ ਹਾਂਜੀ।
ਤੇ ਬਾਈ ਜੀ, ਇਹਦੇ ਨਾਲ ਤੁਸੀਂ ਤਿੰਨ ਸਾਲਾਂ ਤੋਂ ਲਾ ਰਹੇ ਹਨਾ, ਲੋਕ ਮਰੀਜ਼ ਆਉਂਦੇ ਹੀ ਹੋਣਗੇ, ਕੋਈ ਰਿਜ਼ਲਟ ਮਿਲਿਆ ਤੁਹਾਨੂੰ ਹੁਣ ਤੱਕ?
ਹਾਂਜੀ। ਹਾਂਜੀ ਹਾਂਜੀ, ਇਹਦਾ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਆਪਣੇ ਪਿੰਡ ਦੇ ਬਜ਼ੁਰਗ ਆ, ਉਹਨੂੰ ਗਠੀਆ ਵਾ ਸੀ, ਉਹਨੂੰ ਪੰਜ ਸੌ ਛਿਆਹਠ ਸੀ ਤੇ ਅਸੀਂ ਪ੍ਰੋਪਰ ਪੰਤਾਲੀ ਦਿਨ ਜੂਸ ਪੀਤਾ ਤੇ ਇਕੱਲੀ ਛਿਆਹਠ ਰਹਿ ਗਈ ਸਾਡੇ ਕੋਲ, ਉਹਦੀਆਂ ਰਿਪੋਰਟਾਂ ਵੀ ਪੰਨੇ।
ਹੂੰ। ਚਿੱਟੇ ਦਾ ਜ਼ਿਕਰ ਕੀਤਾ ਹਨਾ, ਕੋਈ ਇਸ ਤਰੀਕੇ ਦੇ ਵੀ ਆਉਂਦੇ ਲੋਕ ਜਿਹੜੇ ਚਿੱਟੇ ਦਾ ਸੇਵਨ ਕਰਦੇ ਹੋਣ?
ਹਾਂਜੀ ਹਾਂਜੀ ਹਾਂਜੀ, ਆਪਣੇ ਲਾਂਭ ਪਿੰਡਾਂ ਤੋਂ ਆਉਂਦੇ ਆ ਸੇਵਾਦਾਰ ਜੂਸ ਪੀਣ ਵਾਸਤੇ, ਜੋ ਚਿੱਟਾ ਕਰਦੇ ਸੀਗੇ। ਹਾਂਜੀ।
ਤੇ ਅਹ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਹਾਲੇ ਤੱਕ ਨਹੀਂ ਪੀਣ ਆ ਰਹੇ ਜਾਂ ਆਸੇ-ਪਾਸੇ ਪਿੰਡਾਂ ਦੇ?
ਆਪਾਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹ ਵੀਟ ਗ੍ਰਾਸ ਦੇ ਜੂਸ ਪੀਓ ਤੇ ਲਾਹਾ ਲਓ, ਤੇ ਲਾਮਾ ਪਿੰਡਾਂ ਦੇ ਸਾਡੇ ਕੋਲ ਜੂਸ ਪੀਣ ਆਉਂਦੇ ਵੀ ਆ, ਤੇ ਤੇ ਲਾਮਾ ਪਿੰਡਾਂ ਦੇ ਸੇਵਾਦਾਰਾਂ ਨੂੰ, ਗੁਰੂ ਘਰ ਦੀਆਂ ਕਮੇਟੀਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਆਪੋ ਆਪਦੇ ਪਿੰਡਾਂ 'ਚ ਵੀਟ ਗ੍ਰਾਸ ਦਾ ਲੰਗਰ ਲਾਓ।
ਤੇ ਇਹਦਾ ਮੁੱਖ ਲਾਭ ਕੀ ਹੈ ਜੇ ਆਪਾਂ ਮੁੱਖ ਗੱਲ?
ਇਹ ਮੁੱਖ ਲਾਭ ਮੇਨ ਤਾਂ ਕੈਂਸਰ ਨੂੰ ਬਹੁਤ ਵਧੀਆ ਚੀਜ਼ ਹੈ ਜੀ।
ਹੂੰ ਹੋਰ ਕੋਈ ਬਿਮਾਰੀਆਂ ਜਿਵੇਂ ਨਾਰਮਲ ਹੁੰਦੀਆਂ ਲੋਕਾਂ ਨੂੰ, ਬਲੱਡ ਪ੍ਰੈਸ਼ਰ ਹੋ ਗਿਆ, ਸ਼ੂਗਰ।
ਬਲੱਡ ਪ੍ਰੈਸ਼ਰ ਹੋ ਗਿਆ, ਕੈਂਸਰ ਹੋ ਗਿਆ, ਗਠੀਆ ਵਾਹ ਹੋ ਗਈ, ਸ਼ੂਗਰ ਹੋ ਗਈ, ਇਹ ਚੀਜ਼ਾਂ ਨੂੰ ਵਧੀਆ ਚੀਜ਼।
ਜੇ ਕੋਈ ਹੋਰ ਪਿੰਡ ਇਹ ਸੇਵਾ ਸ਼ੁਰੂ ਕਰਨੀ ਚਾਹੁੰਦਾ ਹੈਗਾ, ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂਜੀ ਹਾਂਜੀ।
ਕੀ ਉਹਦੀ ਤੁਸੀਂ ਮਦਦ ਕਰੋਗੇ ਕਿਵੇਂ?
ਜੇ ਬਈ ਕਿਸੇ ਪਿੰਡ ਨੇ ਵੀਟ ਗ੍ਰਾਸ ਦਾ ਲੰਗਰ ਲਾਉਣਾ, ਸਾਡੇ ਨਾਲ ਚੌਵੀ ਘੰਟੇ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਾਂ, ਜਦੋਂ ਮਰਜ਼ੀ ਆ ਕੇ ਸਾਨੂੰ ਫੋਨ ਕਰ ਲੈਣ।
ਤੁਹਾਡਾ ਕਨੈਕਟ ਨੰਬਰ ਹੈ ਜੀ?